ਸਰ, ਆ ਇੱਥੇ ਰੌਲਾ ਪਿਆ ਜੀ ਦੁਬਾਰਾ।
ਇੱਕ ਮਿੰਟ, ਇੱਕ ਮਿੰਟ। ਕਿੱਥੇ ਤਹਿ ਬਜ਼ਾਰੀ ਵਾਲੇ ਕਿਹੜੇ ਨੇ?
ਆ ਖੜੇ।
ਤਹਿ ਬਜ਼ਾਰੀ ਵਾਲੇ ਬੁਲਾਓ ਪਹਿਲਾਂ। ਤਹਿ ਬਜ਼ਾਰੀ ਚ ਕੌਣ ਆ? ਤੂੰ ਆ? ਕੀ ਨਾਂ ਤੇਰਾ ਹੈ? ਕੀ ਹੈ ਤੂੰ ਤਹਿ ਬਜ਼ਾਰੀ ਹੈ? ਸੇਵਾਦਾਰ। ਤੇ ਤੇਰਾ ਇੰਸਪੈਕਟਰ ਕਿੱਥੇ ਹੈ? ਹੈ ਤੇ ਤੂੰ ਪੱਕਾ ਕਿ ਕੱਚੇ ਚ? ਆਇਡੈਂਟੀ ਕਾਰਡ ਹੈ ਤੇਰਾ? ਤੇ ਤੂੰ ਇੱਥੇ ਇਕੱਲਾ ਕੀ ਕਰਦਾ ਹੈ? ਹਾਂ, ਤੇ ਕੀ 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 ਕੀ- ਕੀ ਤੁਹਾਡਾ ਨੋਰਮ ਕੀ ਆ ਪਰਚੀਆਂ ਕੱਟਣ ਦਾ? ਨਹੀਂ ਨਹੀਂ, ਤੇ ਤੂੰ ਤੇਰੇ ਅਫਸਰ ਨੇ ਕੀ ਕਮਾਂਡ ਕੀਤੀ ਆ? ਹੈ ਕਿਹਦੀ ਕਿਹਦੀ ਪਰਚੀ ਕੱਟੀ ਹੈ? ਕਿੰਨੀ ਕੱਟੀ ਹੈ? ਕਿੰਨੀ ਕੱਟੀ ਹੈ? ਕੀ ਪਰਚੀ ਦਾ ਕੀ ਰੇਟ ਆ?
ਵੈਸੇ ਤਾਂ ਸਹੀ
ਪਰ ਪ- ਮੈਨੂੰ ਪਰ ਟੇਬਲ ਦਾ ਕੀ ਤੁਹਾਡਾ ਪਰ ਸਟਾਲ ਦਾ ਕੀ ਰੇਟ ਆ ਮੈਨੂੰ?
ਕਹਿ ਰਹੇ ਜੀ ਸਰ।
ਸਰ, ਵੈਸੇ
ਨਹੀਂ ਨਹੀਂ, ਇੱਕ ਮੰਡੀ ਦਾ ਲੈਨੇ ਆ ਆ ਤੇਈ ਦੀ ਜੀ ਅੱਠ ਨਹੀਂ ਜਿਹੜਾ
ਇਹ ਤਾਂ ਸਰ ਵੈਸੇ ਦੇ ਅਕੋਰਡਿੰਗ ਤਾਂ ਜਿਹੜਾ ਵਾ ਪਰ ਟੇਬਲ ਹਜ਼ਾਰ ਰੁਪਏ।
ਹਜ਼ਾਰ ਰੁਪਇਆ। ਤੇ ਆਪਾਂ ਦੋ ਹਜ਼ਾਰ ਦੀ ਪਰਚੀ ਕਿਵੇਂ ਕੱਟ ਰਹੇ ਇਹਨਾਂ ਦੀ?
ਸਰ, ਪਰ ਟੇਬਲ ਇਹ ਨਾ ਇਹ ਤਾਂ ਪਹਿਲੇ ਦੀ ਹੈ।
ਆ ਪੰਦਰਾਂ ਸੌ ਦੀ ਕਿੱਥੇ? ਇੱਕ ਮਿੰਟ ਠਹਿਰ ਜਾਓ, ਇੱਕ ਮਿੰਟ, ਮੈਂ ਪਹਿਲਾਂ ਦੀ ਵੀ ਦੇਖਣੀ ਆ। ਕਿਹੜੀ ਡੇਟ ਇੱਥੇ, ਡੇਟ ਕਿੱਥੇ ਪਾਈ ਆ? ਤੇਰਾਂ ਬਾਰਾਂ। ਆ ਪੰਦਰਾਂ ਸੌ ਦੀ ਪਰਚੀ ਜਿਹੜੀ ਕੱਟੀ ਆ ਬਿਨਾਂ ਛੱਤ ਤੋਂ, ਪੰਦਰਾਂ ਸੌ ਰੁਪਏ ਰੇਟ ਆ। ਇੱਥੇ ਉਹ ਇੱਕ ਉਹ ਕਿਹੜੇ ਨੇ ਬੰਦੇ ਉਹ ਚਾਰ, ਉਹ ਕਿਹੜੇ ਨੇ?
ਉਹਨਾਂ ਦੇ ਨਾਲ ਹੀ ਸੀਗੇ ਸਰ।
ਇਹਨਾਂ ਦੇ ਨਾਲ ਹੀ ਭੱਜ ਗਏ ਜੀ।
ਦੱਸੋ ਜੀ ਸਾਰੀ ਡਿਟੇਲ।
ਤੁਹਾਡੇ
ਬੁਲਾਉਣ, ਇਹਨਾਂ ਕੋਲ ਨੰਬਰ
ਐਸ
ਨਾਲ ਸੀਗੇ ਭਾਜੀ, ਝੂਠ ਨਹੀਂ ਬੋਲਣਾ।
ਆ, ਇਹਨਾਂ ਕੋਲ ਨੰਬਰ ਹੈਗੇ, ਇਹਨਾਂ ਕੋਲ ਇਹਨਾਂ ਕੋਲ ਨੰਬਰ ਹੈਗੇ ਆ ਸਰ ਜੀ।
ਅੱਛਾ,
ਇਹਨਾਂ ਦੇ ਨਾਲ ਹੀ ਸੀਗੇ ਜੀ।
ਇਹਨਾਂ ਦੇ ਨਾਲ ਹੀ ਸੀ ਤਿੰਨ ਜਾਣੇ ਆ ਜੀ ਉਹ।
ਕਿਹੜੇ ਕਿਹੜੇ ਨੇ ਨਾਮ ਬੋਲੋ।
ਇੱਕ ਇੱਕ ਟਿੰਨੀ ਲਾਈਟ ਵਾਲਾ ਜੀ, ਇੱਕ ਲਾਈਟ ਵਾਲਾ ਟਿੰਨੀ, ਇੱਕ ਪੰਡਤ, ਇੱਕ ਸੂਬੇਦਾਰ।
ਇੱਕ ਮਿੰਟ। ਹੈ? ਹਾਂ ਹਾਂ, ਇੱਕ ਇੱਕ ਟਿੰਨੀ,
ਹਾਂਜੀ, ਇੱਕ ਲਾਈਟ ਵਾਲਾ।
ਇੱਕ ਲਾਈਟ ਵਾਲਾ, ਉਹਦਾ ਕੀ ਨਾਂ?
ਹਾਂਜੀ, ਇੱਕ ਟੀਨੂ ਜੀ।
ਟਿੰਨੀ ਲਾਈਟ ਵਾਲੇ ਕਹਿੰਦੇ, ਟਿੰਨੀ ਹੈ ਜੀ ਉਹਦਾ ਨਾਮ।
ਟਿੰਨੀ ਟਿੰਨੀ ਲਾਈਟ ਵਾਲਾ ਕਹਿੰਦੇ ਆ ਜੀ।
ਐਸਐਚਓ ਸਾਹਿਬ ਆਏ ਨੇ?
ਸੂਬਾ ਜੀ, ਇੱਕ ਸੂਬਾ, ਇੱਕ
ਸੂਬਾ।
ਇੱਕ ਪੰਡਤ ਆ ਜੀ।
ਪੰਡਤ ਜੀ, ਕਹਿੰਦਾ ਮੈਂ ਪ੍ਰਧਾਨ ਆ ਮੰਡੀ ਦਾ ਜੀ।
ਇਹ ਇਹ ਤਹਿ ਬਜ਼ਾਰੀ ਵਾਲੇ ਨਾਲ ਰਲੇ ਹੋਏ ਨੇ?
ਆਹ ਦੇਖੋ ਜੀ,
ਖੁੱਲ ਕੇ ਬੋਲੋ, ਡਰਨਾ ਨਹੀਂ ਹੈ।
ਹਾਂ ਹਾਂ, ਨਾਲ ਹੀ ਰਲੇ ਹੋਏ ਜੀ, ਨਾਲ ਹੀ ਰਲੇ ਹੋਏ ਆ।
ਪੰਦਰਾਂ ਮਹੀਨੇ ਹੋ ਗਏ,
ਮਤਲਬ
ਪੰਦਰਾਂ ਮਹੀਨੇ ਹੋ ਗਏ, ਕੋਈ ਪਰਚੀ ਨਹੀਂ ਆ, ਚਾਰ ਪਰਚੀਆਂ ਆਈਆਂ ਸਾਨੂੰ
ਲਿਆਓ ਲਿਆਓ
ਪੰਜ ਮੇਰੀਆਂ, ਤਿੰਨ ਪਾਪਾ ਦੀਆਂ ਕੱਟੀਆਂ ਪੰਦਰਾਂ ਮਹੀਨੇ ਜੀ,
ਹੈ।
ਪੰਦਰਾਂ ਮਹੀਨੇ ਪੰਦਰਾਂ ਮਹੀਨੇ ਹੋ ਗਏ।
ਪੰਦਰਾਂ ਮਹੀਨਿਆਂ ਦੇ ਵਿੱਚ।
ਆਪਾਂ ਮਹੀਨੇ 'ਚ ਇੱਕ ਪਰਚੀ ਕੱਢਦੇ ਕਾਕਾ?
ਹਾਂਜੀ ਹਾਂਜੀ,
ਨਹੀਂ ਨਹੀਂ, ਇੱਕ ਮਿੰਟ। ਹਾਂ ਬੋ- ਨਹੀਂ ਨਹੀਂ, ਮੈਨੂੰ ਇਹ ਛੱਡ, ਆਪਾਂ ਮੈਨੂੰ ਇਹ ਦੱਸ ਨੋਰਮ ਕੀ ਆ ਪਰਚੀ ਕੱਟਣ ਦਾ, ਇਹ ਦੱਸ ਮੈਨੂੰ। ਮਹੀਨੇ ਬਾਅਦ ਹਜ਼ਾਰ ਰੁਪਏ ਲੈਣਾ ਕਿ ਰੋਜ਼ ਹਜ਼ਾਰ ਰੁਪਏ ਲੈਣਾ ਜਾਂ ਤਿੰਨ ਦਿਨਾਂ ਦਾ ਲੈਣਾ ਜਾਂ ਦਸ ਦਿਨਾਂ ਦਾ ਲੈਣਾ? ਕੀ ਤੁਹਾਡਾ ਨੋਰਮਸ ਕੀ ਆ ਕਾਰਪੋਰੇਸ਼ਨ ਦਾ? ਪਹਿਲਾਂ ਮੈਨੂੰ ਦੱਸ, ਨਹੀਂ ਤਾਂ ਫਿਰ ਮੈਂ ਦੱਸਦਾ। ਮੰਥਲੀ ਹੁੰਦੀ ਹੈ। ਤੇ ਤੁਸੀਂ ਆਹ ਇੱਕ ਮਹੀਨੇ 'ਚ ਕਿੰਨੀ ਵਾਰ ਪਰਚੀ ਕੱਟੀ ਤੁਹਾਡੀ?
ਮਹੀਨੇ 'ਚ ਇੱਕ ਵਾਰ ਹੁੰਦੇ ਆ, ਪਰ ਪੰਦਰਾਂ ਮਹੀਨੇ 'ਚ ਪੰਜ ਪਰਚੀਆਂ ਮੇਰੇ ਕੋਲ, ਇਹਨਾਂ ਕੋਲ ਤਿੰਨ ਆ, ਕਿਸੇ ਕੋਲ ਕੋਈ ਵੀ ਨਹੀਂ ਜੀ।
ਪੰਦਰਾਂ ਮਹੀਨੇ ਹੋ ਗਏ ਦਿੱਤੇ ਨੂੰ ਪੈਸੇ।
ਹੈ?
ਪੰਦਰਾਂ ਮਹੀਨੇ ਹੋ ਗਏ ਪੈਸੇ ਦਿੱਤੇ ਨੂੰ, ਪੰਦਰਾਂ ਮਹੀਨੇ ਦੇ ਪੈਸੇ ਦਿੱਤੇ ਹੋਏ ਆ ਜੀ।
ਅੱਛਾ,
ਪੰਦਰਾਂ ਹਜ਼ਾਰ ਦਿੱਤਾ, ਹਜ਼ਾਰ ਰੁਪਏ ਪਰ ਮੰਥ।
ਪੰਦਰਾਂ ਹਜ਼ਾਰ ਦਿੱਤਾ, ਪਰਚੀਆਂ ਤੁਹਾਡੇ ਕੋਲੇ ਆ ਜੀ ਕਿੰਨੀਆਂ?
ਤਿੰਨ ਪਰਚੀਆਂ ਇਹਨਾਂ ਕੋਲ ਸਿਰਫ।
ਤੇ ਤੇਰਾ ਬਾਰਾਂ ਹਜ਼ਾਰ ਇਹਨਾਂ ਦੀ ਜੇਬ ਤੇ ਸ਼੍ਰੀਮਾਨ ਜੀ ਦੇ,
ਹਾਂਜੀ ਹਾਂਜੀ ਹਾਂਜੀ।
ਉਹ ਇਹਨਾਂ ਦੇ ਨਾਲ ਹੁੰਦੇ।
ਇਹ ਨਾਲ ਹੁੰਦਾ?
ਉਹਨਾਂ ਦੇ ਨਾਲ ਖਾਂਦੇ ਆ ਜੀ ਵਿੱਚੋਂ।
ਇਹ ਅੱਜ ਆਏ ਆ ਜੀ,
ਨਹੀਂ, ਇਹ ਨਾਲ ਹੁੰਦਾ।
ਨਹੀਂ, ਉਹ ਇਹ ਅੱਜ ਆਏ ਆ,
ਇਹ ਅੱਜ ਆਇਆ, ਇਹ ਅੱਜ ਆਇਆ ਜੀ।
ਇੱਕ ਮਿੰਟ, ਨਾਲ ਨਾਲ ਕਿਹੜਾ ਸਾਡਾ ਮੁਲਾਜ਼ਮ ਦੱਸੋ ਕਿਹੜਾ ਹੁੰਦਾ ਕਾਰਪੋਰੇਸ਼ਨ ਦਾ?
ਮੁਲਾਜ਼ਮ ਉਹਨਾਂ ਦਾ ਕੋਈ ਵੀ ਨਹੀਂ ਹੁੰਦਾ ਜੀ, ਉਹ ਤਿੰਨ ਜਣੇ ਪੈਸੇ ਇਕੱਠੇ ਕਰਦੇ ਆ ਜੀ,
ਉਹ ਉਹ ਇਕੱਠੇ ਕਰਕੇ ਪੈਸੇ ਇਹਨਾਂ ਨੂੰ ਦਿੰਦੇ ਆ।
ਇਹ ਅੱਜ ਬੁਲਾਏ ਆ ਉਹਨਾਂ ਨੇ। ਇਹਨਾਂ ਨੂੰ ਦਿੰਦੇ ਆ।
ਇਹਨਾਂ ਨੂੰ ਦਿੰਦੇ ਆ ਜੀ।
ਹਾਂਜੀ, ਵਿੱਚੋਂ ਖਾਂਦੇ ਆ ਉਹ।
ਅੱਛਾ
ਇਹ ਤਾਂ ਇੱਧਰ ਵੀ ਖੜੇ ਸੀ ਨਾ, ਮੈਂ ਤਾਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੀ, ਜੇ ਤੁਹਾਨੂੰ ਦਿੰਦਾ ਫੜ ਲਓ।
ਮੈਂ ਤੁਹਾਡੇ ਨਾਲ ਆਇਆ, ਤੁਸੀਂ ਬੁਲਾਓ ਵੀਰ ਜੀ।
ਕਿਉਂ ਫੜ ਲਈਏ ਜੀ ਅਸੀਂ? ਨੰਬਰ ਤੁਹਾਡੇ ਕੋਲੇ ਆ, ਅਸੀਂ ਕਿਉਂ ਫੜੀਏ ਉਹਨਾਂ ਨੂੰ ਜੀ ਦੱਸੋ?
ਕਾਕਾ, ਤੈਨੂੰ ਸਰਕਾਰ ਕਾਹਦੀ ਤਨਖਾਹ ਦਿੰਦੀ ਆ? ਹੈ ਤੂੰ ਉਦਾਂ ਦਾ ਘੜਮ
ਅਸੀਂ ਕਾਹਦੇ ਫੜੀਏ ਉਹਨਾਂ ਨੂੰ?
ਉਹ ਕਹਿੰਦੇ ਅਸੀਂ ਪ੍ਰਧਾਨ ਆ, ਸਾਨੂੰ ਭੇਜਿਆ।
ਚੌਧਰੀ ਬਣ ਕੇ ਆ ਗਿਆ ਇੱਥੇ।
ਉਹ ਕਹਿੰਦੇ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਅਸੀਂ ਪ੍ਰਧਾਨ ਆ, ਏਦਾਂ ਕਰਕੇ ਕਹਿੰਦੇ ਅਸੀਂ ਪ੍ਰਧਾਨ ਆ।
ਪਹਿਲੀ ਗੱਲ ਹੈ, ਮੇਰੀ ਗੱਲ ਸੁਣੋ, ਪ੍ਰਧਾਨਗੀ ਤਾਂ ਮੈਂ ਦਊਂ ਕੱਢ, ਪ੍ਰਧਾਨਗੀ ਤਾਂ ਇਹਨਾਂ ਦੇ ਕਢਾ ਦੂੰਗਾ ਕੜੱਲ।
ਹਾਂਜੀ ਹਾਂਜੀ, ਇਹ ਹੱਥ ਮਾਰ ਕੇ ਨਾਲ ਛਾਤੀ ਤੇ।
ਤੂੰ ਮੇਰੀ ਗੱਲ ਸੁਣ ਲਓ, ਜਿੰਨੇ ਖੜੇ ਸਾਰੇ ਰੇਹੜੀਆਂ ਵਾਲੇ ਹੋ,
ਹਾਂਜੀ ਹਾਂਜੀ, ਸਾਰੇ ਸਾਰੇ ਰੇਹੜੀਆਂ ਵਾਲੇ ਜੀ।
ਹਾਂਜੀ ਹਾਂਜੀ ਹਾਂਜੀ। ਇਹਨੂੰ ਇਹਨੂੰ ਪਿਛਲੀ ਵਾਰੀ ਕਹਿੰਦਾ ਮੈਂ ਪ੍ਰਧਾਨ ਆ ਜੀ।
ਜੇ ਕਿਸੇ ਨੂੰ ਜੇ ਕਿਸੇ ਨੂੰ ਪ੍ਰਧਾਨ ਕਿਹੜਾ ਤੁਹਾਡੇ ਚੋਂ?
ਇੱਥੇ ਕੋਈ ਪ੍ਰਧਾਨ ਨਹੀਂ, ਤੁਸੀਂ ਪ੍ਰਧਾਨ ਹੋ ਇੱਥੇ ਹੀ ਬਸ।
ਕੋਈ ਟੋਟਲ ਕਿੰਨੀਆਂ ਰੇਹੜੀਆਂ ਲੱਗਦੀਆਂ?
ਇੱਕ ਸੌ ਤੀਹ ਪੈਂਤੀ ਰੇੜੀ ਹੈ, ਡੇਢ ਸੌ ਤੱਕ
ਇੱਕ ਸੌ ਤੀਹ ਪੈਂਤੀ।
ਇੱਕ ਸੌ ਤੀਹ ਇੱਕ ਸੌ ਤੀਹ ਰੇਹੜੀਆਂ ਦੇ ਪੈਸੇ
ਰੇੜੀ ਹੈ ਜੀ।
ਹਾਂਜੀ, ਮਹੀਨੇ ਬਾਅਦ।
ਮਹੀਨੇ ਬਾਅਦ ਇੱਕ ਬੰਦਾ ਕਾਰਪੋਰੇਸ਼ਨ ਦਾ ਅਫਸਰ ਆਇਆ ਕਰੂਗਾ, ਤੁਹਾਡੀ ਕੱਟ ਕੇ ਜਾਇਆ ਕਰੂਗਾ, ਜੋ ਸਰਕਾਰੀ ਰੇਟ ਆ।
ਹਾਂਜੀ, ਠੀਕ ਆ ਜੀ, ਠੀਕ ਹੈ ਜੀ, ਠੀਕ ਆ ਜੀ, ਠੀਕ ਆ ਜੀ।
ਠੀਕ ਹੈ, ਇੱਕੋ ਪਰਚੀ ਜੋ ਸਰਕਾਰੀ ਰੇਟ ਆ, ਸਰਕਾਰ ਦਾ ਫੰਡ ਦੇਣਾ,
ਇੱਕੋ ਪਰਚੀ। ਹਾਂਜੀ ਸਰ, ਠੀਕ ਆ ਜੀ,
ਠੀਕ ਹੈ, ਉਹ ਦਵਾਂਗੇ ਜੀ।
ਮਾਫੀਆ ਨੂੰ ਨਹੀਂ ਦੇਣਾ, ਮਾਫੀਆ ਨੂੰ ਨਹੀਂ ਦੇਣਾ।
ਉਹ ਹੱਕ ਦਵਾਂਗੇ। ਹਾਂਜੀ,
ਉਹ ਤਾਂ ਭੱਜ ਗਏ ਜੀ,
ਉਹ ਤਾਂ ਮੈਂ ਫੜ ਕੇ, ਕਿੱਥੇ ਭੱਜ ਗਏ? ਪਾਕਿਸਤਾਨ ਚਲੇ ਗਏ।
ਜਦ ਇਹਨਾਂ ਦੇ ਨਾਲ ਤਾਂ ਨਿਕਲ ਗਏ।
ਉਹ ਕਿਉਂ ਫਿਕਰ ਕਰਦਾ?
ਠੀਕ ਆ ਜੀ, ਠੀਕ ਆ ਸਰ,
ਉਹ ਉਹ ਤਾਂ ਉਹ ਤਾਂ ਪਰਚਾ ਹੋਣ ਲੱਗਿਆ ਹੁਣੇ ਉਹਨਾਂ ਤੇ, ਓਪਨਲੀ ਕਹਿ ਰਿਹਾ ਮੈਂ।
ਠੀਕ ਆ ਜੀ, ਠੀਕ ਆ।
ਮਾਸਟਰ ਜੀ, ਸਾਡੀ ਬੇਨਤੀ ਹੈ MLA ਸਾਹਿਬ ਜੀ, ਸਾਡੇ ਚਾਰ ਮੈਂਬਰ ਬਣਾ ਦਿਓ, ਪੰਜ ਮੈਂਬਰ ਕਮੇਟੀ ਦੇ ਪੰਜ ਮੈਂਬਰ ਬਣਾ ਦਿਓ, ਉਹ ਪੈਸੇ ਆਪੇ ਇਕੱਠੇ ਕਰਕੇ ਜਮ੍ਹਾਂ ਕਰਾਇਆ ਕਰਨ ਕਾਰਪੋਰੇਸ਼ਨ ਚ।
ਉਹ ਨਹੀਂ, ਉਹਨਾਂ ਦਾ ਮੁਲਾਜ਼ਮ ਆਊਗਾ ਓਏ।
ਮੁਲਾਜ਼ਮ ਆਊਗਾ, ਕਹਿੰਦੇ ਮੁਲਾਜ਼ਮ ਆਊਗਾ।
ਨਹੀਂ ਨਹੀਂ,
ਮੈਂਬਰ, ਪੰਜ ਮੈਂਬਰੀ ਕਮੇਟੀ।
ਓਏ ਚੁੱਪ ਸ਼ੇਰੂ ਯਾਰ, ਮੁਲਾਜ਼ਮ ਆਏਗਾ ਯਾਰ, ਉਹਨਾਂ ਦਾ ਮੁਲਾਜ਼ਮ ਆਊਗਾ।
ਇਹ ਉਹ ਕਾਕਾ, ਇੱਕ ਗੱਲ ਸੁਣ ਲਓ।
ਚੁੱਪ ਕਰੋ ਇੱਕ ਮਿੰਟ
ਓਏ ਉਹ ਕਿੱਥੇ ਖੜ ਜਾ ਕਾਕਾ, ਜਾਈ ਨਾ ਕਿਤੇ ਗੱਲ।
ਮੈਂ ਇੱਥੇ ਹੀ ਹਾਂ ਜੀ, ਮੈਂ ਇੱਥੇ ਹੀ।
ਬੁਲਾ ਤੇ ਇੰਸਪੈਕਟਰ ਨੂੰ, ਬੁਲਾ ਬੁਲਾ ਬੁਲਾ, ਕਿਹੜਾ ਕੀ ਨਾਂ ਉਹਦਾ?
ਕੁਆਰੇ ਪਏ ਅਜੇ।
ਬੁਲਾ ਨੂੰ ਅਜੇ ਕੁਮਾਰ ਨੂੰ। ਇੱਕ ਗੱਲ ਧਿਆਨ ਨਾਲ ਪੰਜਾਬੀ ਸਮਝ ਲਓ ਮੇਰੇ ਵੀਰੋ, ਇਹ ਆਮ ਆਦਮੀ ਪਾਰਟੀ ਸਰਕਾਰ ਆ, ਇੱਥੇ ਮਾਫੀਆ ਅਸੀਂ ਚੱਲਣ ਨਹੀਂ ਦੇਣਾ, ਕਰਪਸ਼ਨ ਹੋਣ ਨਹੀਂ ਦੇਣੀ।
ਸਰ। ਹਾਂਜੀ ਹਾਂਜੀ ਸਰ, ਠੀਕ ਆ ਸਰ, thank you sir.
ਪੰਜਾਬੀ ਦੇ ਵਿੱਚ ਕੋਈ ਅਫਸਰ ਆ, ਕੋਈ ਮਾਫੀਆ ਦਾ ਗੈਂਗਸਟਰ ਆ, ਕੋਈ ਗੁੰਡਾ ਅਨਸਰ ਆ, ਚੱਕ ਕੇ ਸੁੱਟਾਂਗੇ ਅੰਦਰ, ਕੋਈ ਡਰਨਾ ਨਹੀਂ।
ਠੀਕ ਆ ਜੀ ਸਰ, ਠੀਕ ਆ ਸਰ, ਠੀਕ ਆ ਸਰ,
ਬਿਲਕੁਲ ਜੀ।
ਵਾਲੀ ਗੱਲ ਆ, ਮੰਡੀ ਵਾਲੇ ਦਿਨ ਮੈਂ ਇੱਥੇ ਕੁਰਸੀ ਡਾਹ ਕੇ ਡਾਂਗ ਲੈ ਕੇ ਮੈਂ ਬੈਠਿਆ ਕਰੂੰ।
ਠੀਕ ਹੈ ਜੀ, ਠੀਕ
ਬਾਅਦ ਜੀ, ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਆ?
ਹੈ। ਇਹ ਕਰ
ਸੁਣੋ ਮੇਰੀ ਗੱਲ, ਸੁਣੋ ਇੱਕ ਮਿੰਟ, ਜੈਕਾਰ ਹੈ ਪ੍ਰਮਾਤਮਾ ਦਾ, ਮੇਰੀ ਗੱਲ ਧਿਆਨ ਨਾਲ ਸੁਣ ਲਓ।
ਗੋਗੀ ਪ੍ਰਧਾਨ ਜੀ ਦਾ। ਹਾਂਜੀ
ਜੇ ਤੁਸੀਂ ਉਹਨਾਂ ਦੇ ਮਗਰ ਲੱਗ ਕੇ ਉਹਨਾਂ ਨੂੰ ਪੈਸੇ ਬਿਨਾਂ ਪਰਚੀ ਦਿੱਤੇ ਸਰਕਾਰ ਦੇ ਪੈਸੇ, ਆਪਣੇ ਕੰਡਿਆਂ ਦੀ ਸਹੁੰ ਖਾਓ, ਆਪਣੀ ਰੋਜੀ ਦੀ ਸਹੁੰ ਖਾਓ,
ਹਾਂਜੀ, ਨਹੀਂ ਦਵਾਂਗੇ ਜੀ, ਕਸਮ ਆਪਣੇ ਆ ਦੇਖੋ, ਆਪਣੇ
ਬਿਲਕੁਲ ਜੀ, ਬਿਲਕੁਲ, ਸਾਡੇ ਬੱਚਿਆਂ
ਹੱਥ ਖੜੇ ਕਰਕੇ ਕਹੋ,
ਬੱਚਿਆਂ ਦੀ ਸਹੁੰ ਲੱਗੇ, ਆਪਣੇ ਬੱਚਿਆਂ ਦੀ ਸਹੁੰ ਲੱਗੇ, ਅਸੀਂ ਨਹੀਂ
ਦੀ।
ਆ ਆ ਲਾਈਟਾਂ ਲੂਟਾਂ ਸਭ
ਦਵਾਂਗੇ।
ਸਾਨੂੰ ਕਹਿੰਦੇ ਸੀ ਅਸੀਂ ਮੰਡੀ ਚ ਗਵਾ ਦਾਂਗੇ ਜੀ।
ਤੁਹਾਨੂੰ ਅਸੀਂ ਆਪ- ਮੇਰੀ ਗੱਲ ਸੁਣੋ, ਆਪੋ ਆਪਣੀਆਂ ਲਾਈਟਾਂ ਦਾ ਇੰਤਜ਼ਾਮ ਕਰਕੇ ਰੱਖੋ,
ਹਾਂਜੀ ਹਾਂ,
ਠੀਕ ਹੈ ਜੀ,
ਠੀਕ ਆ ਜੀ, ਠੀਕ ਆ,
ਤੁਹਾਡੀ ਫ੍ਰੀ ਸਾਰਾ ਇੰਤਜ਼ਾਮ ਕਰਾ ਕੇ ਦਊਂਗਾ।
ਠੀਕ ਆ ਸਰ, ਠੀਕ,
ਇੱਕ ਇੱਥੇ ਸਰਕਾਰ ਵੱਲੋਂ ਅਸੀਂ ਟੈਂਪਰੇਰੀ ਮੀਟਰ ਲਵਾ ਦੇਵਾਂਗੇ,
ਠੀਕ ਹੈ, ਠੀਕ ਹੈ ਜੀ,
ਠੀਕ ਆ ਸਰ ਜੀ, ਠੀਕ ਆ ਜੀ,
ਸੁਣ ਲਓ, ਬਿਜਲੀ ਦਾ ਉੱਥੋਂ ਤੁਹਾਨੂੰ ਕਨੈਕਸ਼ਨ ਮਿਲ ਜੂਗਾ।
ਠੀਕ ਹੈ ਜੀ।
ਠੀਕ ਆ ਸਰ,
ਠੀਕ ਹੈ, ਉਹਦਾ ਜੋ ਬਿੱਲ ਹੋਊਗਾ ਆਪਸ ਚ ਵੰਡ ਲਿਆ ਕਰੋ।
ਹਾਂਜੀ,
ਭਰ ਦਾਂਗੇ, ਭਰ ਦਾਂਗੇ, ਭਰ ਦਾਂਗੇ ਸਰ।
ਸਹੀ ਗੱਲ ਆ, ਸਹੀ ਗੱਲ ਹੈ ਨਾ?
ਸਾਰੇ ਬੰਦ। ਹਾਂਜੀ
ਉਹ ਆਵੇ ਦਸ ਰੁਪਏ, ਆਵੇ ਪੰਜਾਹ ਰੁਪਏ, ਜਿੰਨਾ ਆਊਗਾ ਸਾਰੇ ਵੰਡੋਗੇ।
ਹਾਂਜੀ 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 ਹਾਂਜੀ
ਆ ਜਿਹੜਾ ਤੁਹਾਡੇ ਕੋਲ ਲਾਈਟਾਂ ਦੇ ਪੈਸੇ ਲੈਂਦੇ ਆ, ਆ ਜਿਹੜੇ ਆਹ ਤਖਤ ਪੋਸ਼ ਆਪਦੇ ਲਓ ਸਾਰੇ ਜਾਣੇ, ਆਪਦੇ ਲੈ ਸਕਦੇ ਹੋ ਕਿ ਨਹੀਂ ਲੈ ਸਕਦੇ?
ਹਾਂਜੀ ਮੰਡੀ ਵਾਲੋਂ ਕੋ ਠੀਕ ਆ ਸਰ।
ਹੈ, ਆਪੋ ਆਪਣੇ ਖਰੀਦੋ, ਠੀਕ ਆ?
ਠੀਕ ਆ ਸਰ।
ਇਹ ਉਸ ਆੜ ਦੇ ਵਿੱਚ ਮਾਫੀਆ ਚੱਲਦਾ, ਕਿਸੇ ਨੇ ਤਖਤਪੋਸ਼ ਕਿਰਾਏ ਤੇ ਨਹੀਂ ਲੈਣਾ।
ਠੀਕ ਆ ਸਰ। ਠੀਕ ਹੈ ਜੀ।
ਨਹੀਂ ਲੈ ਸਕਦੇ, ਅਸੀਂ ਲੈ ਦਿੰਦੇ ਆ।
ਠੀਕ ਆ ਸਰ।
ਆਣਾ ਚਾਹੁੰਦੇ ਪਰ ਆਉਣ ਨਹੀਂ ਦਿੰਦੇ।
ਕੌਣ ਨਹੀਂ ਆਉਣ ਦਿੰਦੇ?
ਪ੍ਰਧਾਨ ਕਹਿੰਦੇ ਜੀ ਆਪਣੇ ਆਪ ਨੂੰ
ਕਿਹੜੇ ਪ੍ਰਧਾਨ ਆ ਇੱਥੇ?
ਉਹੀ ਤਿੰਨੇ ਜਾਣੇ, ਉਹੀ ਤਿੰਨੇ ਜਾਣੇ।
ਉਹੀ ਤਿੰਨੇ ਜਾਣੇ ਜੀ।
ਇਸ ਲਈ ਅੱਜ ਮੈਂ ਚੱਲ ਕੇ ਆ ਗਿਆ, ਮੈਨੂੰ ਪਤਾ ਲੱਗ ਗਿਆ ਵੀ ਇੱਥੇ ਤੁਹਾਡੇ ਨਾਲ ਧੱਕਾ ਹੋ ਰਿਹਾ।
ਉਹਨਾਂ ਨੇ ਕਹਿੰਦੇ ਕਿ ਅਸੀਂ ਮੰਡੀ
ਹਾਂਜੀ ਹਾਂਜੀ ਸਰ।
ਮੈਂ ਕਿਸੇ ਦੇ ਬੁਲਾਏ ਤੇ
ਲੱਗ ਰਹੀ ਨਾ।
ਅੱਗੇ ਜਨਾਬ
ਨਹੀਂ ਆਇਆ, ਮੈਨੂੰ ਮੈਨੂੰ
ਨਹੀਂ ਸਰ, ਤੁਹਾਡਾ
ਤੁਹਾਡੇ ਕਰਕੇ ਅਸੀਂ
ਸੁਨੇਹੇ ਆਏ ਆ ਇੱਥੋਂ।
ਨਾਮ ਬਦਨਾਮ ਕਰਦੇ ਆ ਉਹ।
ਤੁਹਾਡਾ ਨਾਮ ਬਦਨਾਮ ਕਰਦੇ ਆ ਜੀ ਉਹ।
ਆ ਗਿਆ ਨਾ ਮੈਂ ਫਿਰ।
ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ ਚੱਲਦੇ ਰਹੇ।
ਆ ਬਾਪ ਉਹਨਾਂ ਦਾ ਖੜਾ ਨਾ ਮੂਹਰੇ, ਜਿਹੜਾ ਨਾਮ ਮੇਰਾ ਬਦਨਾਮ ਕਰਦਾ, ਲਿਆਓ ਉਹਨੂੰ ਮੂਹਰੇ ਕਰਾਓ ਮੇਰੇ।
ਹਾਂਜੀ ਸਰ।
ਉਹਨਾਂ ਨੇ ਕਹਿੰਦੇ ਕਹਿੰਦੇ ਤੁਹਾਡੀ ਮੰਡੀ ਲੱਗ ਰਹੀ ਹੈ, ਗੱਲ ਮੁਕਾਓ।
ਅਗਲੀ ਵੀ ਭੱਜ ਗਏ, ਅਗਲੀ ਵਾਰੀ ਵੀ ਉਹ ਭੱਜ ਗਏ ਆ।
ਆ ਜਾਓ, ਆ ਜਾਓ। ਆ ਮੈਂ ਆ ਮੈਂ ਖੜਾ ਨਾ, ਇੱਕ ਇੱਕ ਰੇਹੜੀ ਤੇ ਮੇਰਾ ਟੈਲੀਫੋਨ ਨੰਬਰ ਲਿਖ ਲਓ।
ਹਾਂਜੀ। ਠੀਕ ਆ ਸਰ।
ਇੱਕ ਇੱਕ ਰੇਹੜੀ ਤੇ ਮੇਰਾ ਚਾਰ ਟੈਲੀਫੋਨ ਮੁੰਡਿਆਂ ਦੇ ਲਿਖ ਲਓ ਨੰਬਰ।
ਠੀਕ ਆ ਸਰ।
ਮੈਂ ਨਹੀਂ ਚੱਕਦਾ, ਮੇਰੇ ਬੰਦੇ ਚੱਕਣਗੇ।
ਠੀਕ ਆ ਸਰ।
ਠੀਕ ਆ?
ਦੇ ਦਿਓ ਆ,
ਕਿਸੇ ਨੂੰ ਇੱਕ ਰੁਪਈਆ ਨਹੀਂ ਦੇਣਾ, ਜੁੱਤੀਆਂ ਮਾਰ ਕੇ ਭਜਾਓ ਰੋ, ਜੁੱਤੀਆਂ ਮਾਰ ਕੇ।
ਠੀਕ ਆ ਸਰ।
ਪਰ ਉਹ ਤਾਂ ਕ- ਪਰਸੋਂ ਕਹਿੰਦੇ ਵੀ ਅਸੀਂ ਆ ਗੋਗੀ ਸਾਹਿਬ ਕੋ ਗਏ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਲਾਈ ਜਾਓ ਮੰਡੀ, ਅਸੀਂ ਆਪੇ ਪੈਸੇ ਇਕੱਠੇ ਕਰਕੇ ਦੇਵਾਂਗੇ।
ਨੰਬਰ ਲਿਖ ਲਓ, ਨੰਬਰ ਲਿਖ ਲਓ।
ਜਿਹੜੇ ਐਸਐਚਓ ਸਾਹਿਬ ਆ ਗਏ।
ਜਿਹੜੇ
ਤੁਸੀਂ ਆਏ ਹੋ ਜਦੀ ਭੱਜ ਗਏ ਤੁਹਾਡੇ ਅੱਗੇ।
ਅੱਛਾ ਯਾਰ, ਉਹ ਥਾਣੇਦਾਰ ਤੁਹਾਡੇ ਹੁੰਦੇ ਏਡਾ ਮਾਫੀਆ ਚੱਲਦਾ ਪਿਆ ਯਾਰ। ਨਹੀਂ ਬੰਦੇ ਉਹ ਇੱਕ ਦਿਓ, ਇੱਕ ਨਾਂ ਲਿਖਾਓ ਜੀ, ਕਿਹੜੇ ਕਿਹੜੇ ਨੇ ਇਹਨਾਂ ਤੋਂ।
ਨਾਂ ਲਿਖਾਓ, ਆਪਾਂ ਅੰਦਰ ਦਿੰਦੇ ਆ ਉਹਨਾਂ ਨੂੰ।
ਨਹੀਂ ਹੁਣੇ ਐਪਲੀਕੇਸ਼ਨ ਲਿਖੋ ਜੀ ਇੱਕ।
ਲਿਖੋ ਐਪਲੀਕੇਸ਼ਨ ਲਿਖ ਕੇ ਪੰਜ ਬੰਦਿਆਂ ਨੂੰ ਨਾਲ ਖਾਓ।
ਦਿਓ ਆ ਪੰਜ ਬੰਦੇ ਤੋਂ ਲਿਖਾਓ ਜੀ ਦਰਖਾਸਤ, ਦਸ ਬੰਦੇ ਤੋਂ ਪਰਚਾ ਠੋਕ ਕੇ ਦੇਣਾ ਜੀ
ਪੰਜ ਮੈਂਬਰੀ ਕਮੇਟੀ ਬਣਾਓ।
ਮੈਂ ਛੇਤੀ ਯਾਰ, ਹੋਰ ਹੀ ਉਲਟ ਗੱਲਾਂ ਕਰੀ ਜਾਂਦਾ।
ਐਨ, ਜਿੱਥੇ ਵੀ ਇਹ ਚੱਕ ਲਓ ਰਾਤੋਂ ਰਾਤ। ਇਹ ਬਈ ਲੁੱਟੀ ਜਾਂਦੇ ਗਰੀਬਾਂ ਨੂੰ, ਮੇਰਾ ਨਾਮ ਬਦਨਾਮ ਕਰੀ ਜਾਂਦੇ ਨੇ।
ਹਾਂਜੀ ਸਰ।
ਆਹ ਬੰਦਾ ਅਸੀਂ ਤਾਂ ਰਿਪੋਰਟ ਆ, ਮੈਂ ਆਪਣਾ ਮੁੰਡਾ ਇੱਥੇ ਛੱਡਿਆ ਸੀ, ਮੈਨੂੰ ਹਫਤੇ ਤੋਂ ਰਿਪੋਰਟ ਸੀਗੀ।
ਹਾਂਜੀ ਹਾਂਜੀ ਆਏ, ਅਗਲੀ ਵਾਰੀ ਵੀ ਆਏ ਆ।
ਆ ਮੈਨੂੰ ਸਾਰੀ ਆ ਮੈਨੂੰ ਖੁਫੀਆ ਰਿਪੋਰਟ ਸਾਰੀ ਦਿੱਤੀ ਇਹਨੇ ਵੀ ਇੱਕ ਸੌ ਸਤਾਈ ਰੇੜੀਆਂ ਲੱਗਦੀਆਂ ਨੇ,
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ
ਸਾਰੀ ਰਿਪੋਰਟ ਦਿੱਤੀ। ਆਹ ਬੰਦੇ ਪੈਸੇ ਇਕੱਠੇ ਕਰਕੇ, ਜੇ ਡੇਢ ਸੌ ਬੰਦੇ ਤੋਂ ਪੈਸੇ ਇਕੱਠੇ ਕਰਦੇ ਆ, ਵੀਹ ਬੰਦਿਆਂ ਦੀ ਕਾਰਪੋਰੇਸ਼ਨ ਵਾਲੇ ਨੂੰ ਦੇ ਦਿੰਦੇ ਨੇ। ਆਹ ਇਹਨਾਂ ਨੂੰ ਇਹ ਨਾਲ ਮਿਲੇ ਮਾਫੀਆ।
ਹਾਂਜੀ ਹਾਂਜੀ
ਤੁਹਾਨੂੰ ਤਾਂ ਸਸਪੈਂਡ ਸਵੇਰੇ ਮੈਂ ਹੋਏ ਲੋ ਨਾ ਤੂੰ ਤੇ ਅਜੇ ਤਾਂ ਤੁਸੀਂ ਤਾਂ ਆਪਣੀ ਬੋਰੀਆ ਬਿਸਤਰਾ ਬੰਨ ਲਓ ਕਾਕਾ, ਤੁਹਾਨੂੰ ਦੱਸੂ ਤੈ ਵੀ ਕਰੀ ਦੀ ਕਿੱਦਾਂ। ਇਹ ਗਰੀਬਾਂ ਦਾ ਖੂਨ, ਜਿਹੜੇ ਆ ਵਿਚਾਰੇ ਪੰਜ ਪੰਜ ਰੁਪਏ ਕਿਲੋ ਸਬਜ਼ੀ ਵੇਚਦੇ ਆ ਨਾ, ਇਹਨਾਂ ਦਾ ਖੂਨ ਤੁਸੀਂ ਜਿੱਦਾਂ ਪੀਤਾ ਨਾ, ਇਹ ਤੁਹਾਡਾ ਤੁਹਾਡਾ ਕਢਾਊਗਾ।
ਸਰ, ਸਵੇਰੇ ਚਾਰ ਵਜੇ ਉੱਠਦੇ।
ਤੇ ਭਾਜੀ ਐ ਕਰੋ, ਇਹਨਾਂ ਇਹ ਇੱਕ ਯਾਰ ਦਰਖਾਸਤ ਲਿਖਾਓ ਹੁਣੇ, ਪੰਜ ਜਾਣੇ ਥਾਣੇ ਚੱਲੋ, ਮੈਂ ਵੀ ਨਾਲ ਚੱਲਦਾ, ਚਲੋ ਐਫ ਆਈ ਆਰ ਆਓ ਨਾਲ ਚੱਲੋ।
ਲਿਖਾ ਦੇਣੇ, ਲਿਖਾ ਦੇਣੇ ਸਰ। ਠੀਕ ਹੈ, ਠੀਕ ਹੈ ਜੀ।
ਔਰ ਧਿਆਨ ਨਾਲ ਸਾਰੇ ਜਣੇ ਸੁਣ ਲਓ, ਜਿੰਨੇ ਵੀ ਖੜੇ, ਬਾਕੀਆਂ ਨੂੰ ਮੈਸੇਜ ਲਾ ਦਿਓ।
ਠੀਕ ਆ ਜੀ।
ਜੇ ਕੋਈ ਇੱਧਰ ਉਹਨਾਂ ਦਾ ਕੋਈ ਚੇਲਾ ਬਾਲਕਾ ਖੜਾ, ਉਹਨੂੰ ਜਾ ਕੇ ਦੱਸ ਦਿਓ ਕਿ ਭਾਈ ਇੱਥੇ ਮੈਂ ਮਾਫੀਆ ਰਾਜ ਨਹੀਂ ਚੱਲਣ ਦੇਣਾ, ਨਾ ਮੈਂ ਗੁੰਡਾ ਰਾਜ ਚੱਲਣ ਦੇਣਾ, ਨਾ ਮੈਂ ਇੱਥੇ ਨਸ਼ਾ ਵਿਕਣ ਦੇਣਾ, ਨਾ ਮੈਂ ਇੱਥੇ ਕੋਈ ਗੁੰਡਾਗਰਦੀ ਹੋਣ ਦੇਣੀ ਹੈ।
ਠੀਕ ਆ ਜੀ, ਹਾਂ। ਠੀਕ ਹੈ ਜੀ, ਠੀਕ ਹੈ। ਹਾਂਜੀ, ਠੀਕ ਆ ਸਰ।
ਤੇ ਪ- ਚੱਕ ਕੇ ਅੰਦਰ ਸੁੱਟਾਂਗੇ ਲੱਤਾਂ ਭੰਨ ਕੇ।
ਹਾਂਜੀ ਹਾਂ, ਬਿਲਕੁਲ ਸਹੀ ਗੱਲ ਹੈ ਜੀ।
ਪੰਜਾਬੀ ਦੇ ਵਿੱਚ ਇਹ ਚ ਕੋਈ ਲਿਹਾਜ਼ ਨਹੀਂ ਹੈਗੀ। ਹਾਂ, ਬਸ ਆਹ ਚੀਜ਼ ਧਿਆਨ ਰੱਖ ਲੈਣ ਬਸ। ਕਿਸੇ ਨੂੰ ਕਾਰਪੋਰੇਸ਼ਨ ਦਾ ਇੱਥੇ ਬੰਦਾ ਆਇਆ ਕਰੂਗਾ ਮੰਡੀ ਚ ਤਾਂ ਮਹੀਨੇ ਬਾਅਦ ਲੱਗਦੀ ਹੈ ਨਾ ਉਹ ਕਾਕਾ।
ਤੁਸੀਂ ਪਹਿਲਾਂ ਵੀ
ਹੈਲੋ,
ਨਹੀਂ ਨਹੀਂ
ਆਹੀ ਗੱਲ ਕਹਿ ਕੇ ਗਏ ਸੀਗੇ ਜੀ।
ਮਹੀਨੇ ਦਾ ਸੌ ਹਜ਼ਾਰ ਰੁਪਇਆ ਨਾ ਹੈ, ਤੇ ਹਰ ਹਫਤੇ ਲੈਂਦੇ ਹੋ ਤੁਸੀਂ?
ਹੁਣ ਇਹ ਫੇਸ ਆਪਾਂ ਦੁਬਾਰਾ ਹੋਇਆ।
ਇਹ ਹਰ ਹਫਤੇ ਲੈਂਦੇ ਨੇ?
ਨਹੀਂ, ਹਰ ਮਹੀਨੇ।
ਨਹੀਂ, ਮਹੀਨੇ ਬਾਅਦ।
ਮਹੀਨੇ ਦਾ ਜੀ, ਮਹੀਨੇ ਦਾ।
ਠੀਕ ਆ। ਮਹੀਨੇ ਦਾ ਮੇਰਾ ਕਾਰਪੋਰੇਸ਼ਨ ਦਾ ਇੱਕ ਅਫਸਰ ਸੀਨੀਅਰ ਆਊਗਾ, ਸੁਪਰਡੈਂਟ ਲੈਵਲ ਦਾ ਬੰਦਾ,
ਠੀਕ ਆ ਸਰ।
ਠੀਕ ਹੈ ਜੀ।
ਇੱਥੇ ਕੁਰਸੀ ਡਾਹ ਕੇ ਬੈਠੂਗਾ।
ਹਾਂਜੀ ਹਾਂਜੀ
ਜਿੰਨੀਆਂ ਰੇੜੀਆਂ ਤੁਹਾਡੀਆਂ ਗਿਣ ਕੇ ਜੋ ਤੁਹਾਡਾ ਸਰਕਾਰੀ ਪੈਸਾ, ਉਹ ਤੁਹਾਡੀ ਰਸੀਦ ਕੱਟ ਜਾ ਕਰੂਗਾ।
ਹਾਂਜੀ ਠੀਕ ਆ। ਠੀਕ ਆ ਸਰ।
ਇੱਕ ਮੇਰੇ ਕੋਲ ਅ, ਦੋ ਦਿਨ ਰੁਕ ਕੇ ਆਓ, ਤੁਹਾਡਾ ਮੈਂ ਇੱਥੇ ਸਰਕਾਰੀ ਮੀਟਰ ਲਵਾ ਦਿੰਦਾ, ਉਹ ਤੋਂ ਸਾਰਾ ਆਪਣਾ ਬਿਜਲੀ।
ਠੀਕ ਆ ਸਰ।
ਇਹ ਹੁਣ ਕਿੱਥੋਂ ਲਿਆ ਕਨੈਕਸ਼ਨ? ਕੁੰਡੀ ਆ ਕਿੱਥੋਂ ਲਿਆ?
ਇਹ ਤਾਂ
ਇਹਦਾ ਰੈਂਟ ਪੇ ਕਰੀਦਾ ਜੀ ਵੀਹ ਰੁਪਏ।
ਕੋਈ ਗੱਲ ਨਹੀਂ, ਫਿਰ ਤੁਸੀਂ ਆਪਣਾ ਜਨਰੇਟਰ ਸਾਰੇ ਇਕੱਠੇ ਹੋ ਕੇ ਯੂਨੀਅਨ ਬਣਾ ਲਓ, ਉਹਦਾ ਆਪਣਾ ਜਨਰੇਟਰ ਆਪਣਾ ਲੈ ਲਓ ਯਾਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਹਾਨੂੰ ਜਿਹੜੀ ਮਦਦ ਦੀ ਲੋੜ ਆ ਅਸੀਂ ਕਰਾਂਗੇ,
ਠੀਕ ਹੈ
ਠੀਕ ਆ ਸਰ।
ਪਰ ਐਵੇਂ ਨਾ ਹੁਣ ਹਿੰਦੁਸਤਾਨ ਆਜ਼ਾਦ ਹੋਏ ਨੂੰ ਸੱਤਰ ਸਾਲ ਹੋ ਗਏ ਆ, ਛਿਹੱਤਰ ਸਾਲ, ਸਮਝੇ?
ਹਾਂਜੀ ਹਾਂਜੀ,
ਹੁਣ ਹੁਣ ਉਹ ਗੁਲਾਮ ਨਾ ਬਣੋ।
ਠੀਕ ਹੈ ਸਰ, ਠੀਕ ਹੈ ਜੀ।
ਭਗਤ ਸਿੰਘ ਸਰਾਭੇ ਵਰਗੀ ਰੂਹ ਲੈ ਕੇ ਆਓ ਆਪਣੇ ਚ।
ਅੱਛਾ ਜੀ।
ਆ ਲੈ ਅੜੀ ਤੇਰੀ।
ਹਿੰਮਤ ਦਿਖਾਈ ਆ ਨਾ ਜਿਵੇਂ, ਉਵੇਂ ਇਹਨਾਂ ਨੂੰ ਦੇਖ ਕੇ ਭੱਜ ਗਿਆ ਜਦੋਂ ਮੈਂ ਪਹੁੰਚਿਆ ਸੀਗਾ ਜੀ, ਇਹਨਾਂ ਨੇ ਸਟੈਂਡ ਲਿਆ ਜੀ ਬਹੁਤ।
ਡਰਨਾ ਨਹੀਂ ਹੈਗਾ, ਇਹ ਗੱਲ ਸੁਣ ਲਓ, ਡਰਨਾ ਨਹੀਂ ਹੈਗਾ।
ਕੋਈ ਬੋਲਦਾ ਨਹੀਂ, ਉਹਦਾ ਦਬਕਾ ਹੁੰਦਾ, ਬੋਲਦਾ ਨਹੀਂ ਕੋਈ।
ਇਹ ਇਹ ਚੋਰਾਂ ਤੋਂ, ਇਹਨਾਂ ਗੁੰਡਿਆਂ ਤੋਂ ਬਿਲਕੁਲ ਨਹੀਂ ਡਰਨਾ।
ਠੀਕ ਹੈ
ਇਹ ਬਰਸਾਤੀ ਡੱਡੂ ਨੇ ਸਾਰੇ ਟੋਬੇ 'ਚ ਵੜ ਕੇ ਅਸੀਂ ਕੱਢ ਲੈਣੇ ਆ। ਹੁਣ ਨਹੀਂ ਕੱਢਾਂਗੇ, ਸਵੇਰ ਤੱਕ ਨਿਕਲੇ ਆਣਗੇ।
ਹਾਂਜੀ ਹਾਂਜੀ।
ਜਾਓ, ਜਾ ਕੇ ਲਿਖਾਓ ਐਫ ਆਈ ਆਰ। ਚਲੋ ਚਲੋ, ਉੱਥੇ ਚਲੋ।
ਲੱਗਿਆ ਜੀ ਨਾਲ।
ਆਓ ਇੱਕ ਉਹਦੇ ਵੀ ਗੱਲ ਕਰਨੀ।
ਜਾਓ ਨਾਲ।
ਆਓ ਆਓ।
ਜਨਾਬ, ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ ਲੱਗਦੀ, ਬਹੁਤ ਸਾਲ ਲੱਗਦੀ ਰਹੀ ਹੈ ਜਦੋਂ ਤੁਸੀਂ ਸਕੂਟਰ ਤੇ ਬੰਦ ਕਰਾ ਕੇ ਗਏ ਸੀ।
ਚਿੰਤਾ ਨਾ ਕਰੋ, ਚਿੰਤਾ ਨਾ ਕਰੋ।
ਹਾਂਜੀ ਹਾਂਜੀ, ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ ਲੱਗਦੀ ਰਹੀ ਇੰਨੇ ਸਾਲ।
ਕਿਹੜਾ
ਗੱਲ ਕਰੇ ਜੀ।
ਕਿਹੜਾ ਹੈ ਆਹ ਸਰਦਾਰ ਜੀ? ਇਹ ਕਿੱਥੋਂ ਦਾ?
ਇਹ ਦੁੱਗਰੀ ਵਾਲੇ ਸਾਈਡ ਦਾ ਜੀ।
ਕੋਈ ਨਹੀਂ, ਲਾਈਟਾਂ ਤੁਸੀਂ ਆਪਣੀਆਂ ਕਿਉਂ ਨਹੀਂ ਲੈ ਲੈ ਕੇ ਖਰੀਦ ਕੇ ਲਾਉਂਦੇ ਯਾਰ?
ਇਹ ਦੂਰ ਰਹਿੰਦਾ ਜੀ। ਸਰ ਹੁਣ ਜਨਰੇਟਰ ਆ ਜੀ ਉਹਦੇ ਸੋ
ਯਾਰ ਜਨਰੇਟਰ ਆਪਣਾ ਇੱਕ ਲੈ ਲਓ ਸਾਰੇ ਜਾਣੇ ਰਲ ਕੇ,
ਕੋਈ ਸਰ ਪੇ ਕਰ ਸਕਦਾ, ਕੋਈ ਨਹੀਂ ਕਰ ਸਕਦਾ।
ਬਾਕੀ ਮੈਂ ਕਰ ਦਿੰਦਾ ਯਾਰ।
ਚਲੋ ਠੀਕ ਹੈ ਜੀ।
ਫਿਰ ਠੀਕ ਆ। ਇੱਕ ਸਾਲ ਦੀਆਂ ਰਸੀਦਾਂ ਚਾਹੀਦੀਆਂ ਇੱਥੋਂ ਦੀਆਂ ਸਾਰੀਆਂ। ਨੰਬਰ ਇੱਕ, ਇੱਕ ਸੌ ਤੀਹ ਰੇਹੜੀਆਂ ਲੱਗਦੀਆਂ ਇੱਥੇ, ਇੱਕ ਸੌ ਤੀਹ ਬੈਂਚਾਂ ਦੀਆਂ ਮੈਨੂੰ ਰਸੀਦਾਂ ਚਾਹੀਦੀਆਂ।
ਜੀ ਸਰ। ਜੀ ਜਨਾਬ। ਜੀ ਸਰ।
ਇੱਥੇ ਇੱਕ ਬੰਦਾ ਜਿੱਦਣ ਮੰਡੀ ਲੱਗਦੀ ਆ, ਇੱਕ ਸੌ ਤੀਹ ਰਸੀਦਾਂ ਕੱਟ ਕੇ ਇੱਕ ਬੰਦਾ ਦੇਖੋ ਪੈਸੇ ਲੈ ਕੇ ਆਊ ਇੱਕ ਸੌ ਤੀਹ ਬੰਦਿਆਂ ਦੇ,
ਜੀ ਜਨਾਬ। ਜੀ ਸਰ।
ਜਿੰਨੇ ਵੀ ਅੱਡੇ ਲੱਗਦੇ ਜੀ, ਪੈਂਤੀ ਲੱਗਦੇ, ਚਾਲੀ ਲੱਗਦੇ
ਜਿੰਨੇ ਵੀ ਲੱਗਦੇ ਆ, ਜੋ ਵੀ ਲੱਗਦੇ ਆ, ਠੀਕ ਆ।
ਜੀ ਸਰ। ਜੀ ਸਰ।
ਇੱਥੇ ਜਿਹੜੇ ਤੇਰੇ ਪਾਲੇ ਗੁਰਗੇ ਨੇ, ਮੇਰੀ ਗੱਲ ਸੁਣ ਲਾ ਪੰਜਾਬੀ ਦੇ ਵਿੱਚ ਕਾਕਾ, ਜੇ ਮੈਂ ਤੈਨੂੰ ਲਿਆਣਾ ਜਾਣਦਾ, ਮੈਂ ਭੇਜਣਾ ਵੀ ਜਾਣਦਾ, ਸਮਝ ਗਿਆ ਨਾ?
ਜੀ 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 ਸਰ। ਜੀ ਸਰ ਜੀ। ਨਹੀਂ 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 ਸਰ, ਜਿੱਦਾਂ ਜੀ ਜੀ ਜੀ।
ਇੱਥੇ ਇੱਕ ਪੰਡਤ,
ਜੀ ਸਰ।
ਟਿਨੀ, ਸੂਬੇਦਾਰ, ਇੱਕ ਹੋਰ ਰਵੀ ਰਵੀ ਇਹ ਚਾਰ ਬੰਦੇ ਤੁਹਾਡੇ ਗੈਂਗ ਚ ਨਾਲ ਰਲੇ ਹੋਏ ਨੇ।
ਜੀ ਸਰ। ਸਾਡਾ ਕੋਈ ਬੰਦਾ ਨਹੀਂ ਨਾ ਮੈਂ ਇੱਥੇ ਕਿਸੇ ਨੂੰ ਕਹਿਣਾ ਸਰ।
ਇਹ ਪੈਸੇ ਇਕੱਠੇ ਕਰਕੇ ਦਿੰਦੇ ਨੇ। ਇਹ ਸਾਰੀ ਦੁਨੀਆ, ਬੋਲੋ ਯਾਰ, ਬੋਲੋ।
ਆ। ਬੋਲੋ ਯਾਰ, ਦੇਖੋ ਤੁਹਾਨੂੰ
ਹਾਂਜੀ
ਜੇ ਸਰ
ਦੱਸਤਾ ਜੀ,
ਆ ਆ ਦੇਖੋ,
ਸਾਨੂੰ
ਪੰਦਰਾਂ ਮਹੀਨਿਆਂ ਦੇ ਤੁਹਾਨੂੰ ਦੱਸਿਆ ਜੀ। ਆ ਪੰਜ ਨੇ ਪਾਪਾ ਦੇ ਤਿੰਨ ਆ, ਕਿਸੇ ਕੋਲ ਕਿਸੇ ਕੋਲ ਨਹੀਂ।
ਸਾਨੂੰ ਸਰ ਕੋਈ ਪੈਸੇ ਦਿੰਦਾ, ਜੇ ਮੇਰਾ ਕੋਈ ਆ ਮੇਰੇ ਮੁਲਾਜ਼ਮ
ਕੌਣ ਪੈਸੇ ਲੈ ਕੇ ਲੈਣ ਆਉਂਦਾ ਰਿਹਾ ਤੁਹਾਡੇ
ਉਹ
ਆ, ਜੇ ਪੈਸੇ ਜਾਂਦੇ ਆ,
ਕੋਲ?
ਤਿੰਨੇ ਜਾਣੇ ਆਂਦੇ ਜੀ।
ਜੋ ਤੁਹਾਡੀ ਸਜ਼ਾ ਮਨਜ਼ੂਰ।
ਨਹੀਂ ਨਹੀਂ, ਜਦੋਂ ਆਪਾਂ, ਮੇਰੀ ਗੱਲ ਸੁਣੋ, ਇੱਕ ਸੌ ਤੀਹ ਰੇਹੜੀਆਂ ਲੱਗੀਆਂ ਨੇ, ਪੈਸੇ ਆਪਾਂ ਸਾਰਿਆਂ ਤੋਂ ਲੈਂਦੇ ਆ, ਕਾਰਪੋਰੇਸ਼ਨ ਚ ਆਪਾਂ ਜਮ੍ਹਾਂ ਕਰਾਉਂਦੇ
ਜੀ ਸਰ। ਜੀ ਸਰ।
ਪੈਸੇ ਸਾਰੇ ਦਿੰਦੇ ਆ ਜੀ, ਪੈਸੇ ਸਾਰੇ ਦਿੰਦੇ ਆ ਬਈ।
ਆ, ਕਾਰਪੋਰੇਸ਼ਨ ਚ ਆਪਾਂ ਜਮ੍ਹਾਂ ਕਰਾਉਂਦੇ ਪੰਜਾਹ
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਪੈਸੇ ਸਾਰੇ ਦਿੰਦੇ ਆ ਜੀ, ਸਾਰੇ ਪੈਸੇ ਦਿੰਦੇ ਹੋ, ਸਾਰੇ ਦਿੰਦੇ ਆ ਜੀ।
ਪੰਜਾਹ ਬੰਦਿਆਂ ਦੇ ਤੇ ਸੱਤਰ ਬੰਦਿਆਂ ਦੇ ਪੈਸੇ ਕਾਰਪੋਰੇਸ਼ਨ ਨੂੰ ਚੂਨਾ ਲੱਗ ਰਿਹਾ, ਸਰਕਾਰ ਨੂੰ ਚੂਨਾ ਲੱਗ ਰਿਹਾ, ਔਰ ਇਹ ਗਰੀਬਾਂ ਦੀਆਂ ਜੇਬਾਂ ਨੂੰ ਚੂਨਾ ਲੱਗ ਰਿਹਾ। ਔਰ ਖਾ ਰਿਹਾ, ਖਾ ਕੌਣ ਰਿਹਾ? ਮਾਫੀਆ ਜਿਹੜਾ ਪੰਡਤ ਪੁੰਡਤ ਜਿਹਾ ਜਿਹੜਾ ਹੈਗਾ।
ਜੀ ਸਰ, ਨਹੀਂ ਲੱਗਦਾ ਜੀ ਮੈਂ ਸਰ ਮੇਰਾ।
ਮੈਨੂੰ ਇੱਥੇ ਜੇ ਮੈਨੂੰ ਅੱਜ ਤੋਂ ਬਾਅਦ ਪੰਜਾਬੀ ਦੇ ਵਿੱਚ, ਅਜੇ ਕੁਮਾਰ ਜੀ, ਮੈਨੂੰ ਮਾੜੀ ਜਿਹੀ ਵੀ ਭਿਣਕ ਪੈ ਗਈ ਨਾ ਮੇਰੇ ਹਲਕੇ 'ਚ ਤਹਿ ਬਜ਼ਾਰੀ ਦੇ ਵਿੱਚ ਕਿਤੇ ਤੁਸੀਂ ਮਾਫੀਆ ਚਲਾ ਰਹੇ ਹੋ ਜਾਂ ਇਹਨਾਂ ਦੀ ਮਦਦ ਕਰ ਰਹੇ ਹੋ, ਤਾਂ ਆਪਣਾ ਭਾਈ ਫੜਿਆ ਵਿਚਾਰ ਲਿਓ, ਫਿਰ ਮੈਂ 'ਚ ਕੋਈ ਲਿਹਾਜ਼ ਨਹੀਂ ਹੈ, ਨੋ ਲਿਹਾਜ਼।
ਜੀ ਸਰ। ਨਹੀਂ ਸਰ, ਨਹੀਂ ਸਰ।
ਹਾਂ ਬਸ ਚਲੋ ਜੀ, ਪਰਚਾ ਦਰਜ ਕਰਾਓ ਉਹਨਾਂ ਤੇ।
ਸਰ ਮੇਰੇ ਤਾਂ ਹੀ ਬੰਦੇ ਭੇਜੇ।
ਆਓ, ਆਓ ਮੇਰੇ ਨਾਲ ਆਓ। ਚਲੋ ਵੀਰੇ,
ਚਲੋ ਪੰਜ ਨਾਲੇ ਏਦਾਂ ਕਹਿੰਦੇ ਅਸੀਂ ਪ੍ਰਧਾਨ ਮੰਡੀ ਦੇ, ਅਸੀਂ ਮੰਡੀ ਲਵਾਈ ਆ, ਕਿਉਂਕਿ ਬਕਾਇਦਾ ਤੁਸੀਂ ਆਪ ਉੱਥੇ ਆਏ ਸੀਗੇ, ਅਸੀਂ ਉੱਥੇ ਖੜੇ ਸੀਗੇ।
ਕਿਹੜੇ ਮੰਡ ਰਾਜੇ, ਮੇਰੀ ਇੱਕ ਗੱਲ ਸਮਝੋ। ਬੰਦੇ ਕੌਣ ਆ?
ਸੋਮਵਾਰ ਦੇ ਦਿਨ ਲਿਖਾਈ ਪੰਡੀ ਦਾ
ਆਈ ਨਾਲ ਖਾਣੀ ਆਹੀ ਪੰਡਤ ਨਾਲ ਖਾਓ।
ਪੰਡਤ।
ਆ ਮੇਰਾ ਨਾਮ ਆ।
ਲక్ష్ਮੀਕਾਂਤ ਪੰਡਤ ਪੂਰਾ ਨਾਮ ਹੈ।
ਲక్ష్ਮੀਕਾਂਤ ਸੇਖੋਂ ਦਾ ਪੂਰਾ ਨਾਮ ਆ, ਮੇਰਾ ਨੰਬਰ ਆ। ਜੇ ਤੁਹਾਡੇ ਕੋਲੋਂ ਕੋਈ ਬੰਦਾ ਪਰਚੀ ਤੋਂ ਵੱਧ ਪੈਸੇ ਮੰਗਦਾ, ਠੀਕ ਹੈ, ਜਾਂ ਤੁਹਾਨੂੰ ਕੋਈ ਤੰਗ ਕਰਦਾ, ਮੈਨੂੰ ਫੋਨ ਕਰ।
ਗੈਸ।
ਸਾਲੇ ਦੱਸੋ ਕਿੱਥੋਂ ਦੇ ਕਿੱਥੇ ਆ ਕੇ ਇੱਥੇ ਇਹਨਾਂ ਨੇ ਗੰਦ ਪਾਇਆ।
ਫੋਨ ਨੰਬਰ ਇਹਦਾ?
ਇਹਦਾ ਨੰਬਰ ਮੇਰੇ ਕੋਲ ਨਹੀਂ ਹੋਣਾ।
ਇੱਕ ਹੋਰ ਕੰਮ ਵੀ ਚੱਲਿਆ ਸੀ, ਪਰਚੀਆਂ ਵੀ ਜਲਦੀ ਚੱਲੀਆਂ ਸੀ।
ਦੋ ਨੰਬਰ।
ਤੇ ਵਿੱਚ ਮੇਰੇ ਪਾਪਾ ਦੀ ਵੀ ਨਹੀਂ ਤੇ ਮੈਂ
ਨਹੀਂ, ਮੈਂ ਤਾਂ ਪਰਚੀਆਂ ਦੇਖਦਾ ਵੀ ਅਸਲੀ ਹੈ।
ਕਿਸੇ ਨੂੰ ਕਾਰਪੋਰੇਸ਼ਨ ਦੀ ਜੇ ਪਰਚੀ ਤੁਹਾਨੂੰ ਰਸੀਦ ਦਊਗਾ ਵੀ ਇੱਕ ਹਜ਼ਾਰ ਰੁਪਏ ਦੀ, ਤਾਂ ਤੁਸੀਂ ਉਹਦੀ ਪਰਚੀ ਕਟਾਉਣੀ ਹੈ।
ਆ ਲਓ। ਪਰਚੀਆਂ ਸਹੀ ਹੈ।
ਠੀਕ ਹੈ, ਇਹ ਗੱਲ ਦਾ ਧਿਆਨ ਰੱਖਿਓ।
ਜਿੰਨੇ ਦੀ ਵੀ ਪਰਚੀ ਆ, ਉਹਨੇ ਦੀ ਰਸੀਦ ਮਿਲੂਗੀ ਤਾਂ ਪੈਸੇ ਦੇਣੇ ਆ। ਜੇ ਤੁਹਾਨੂੰ ਕੋਈ ਤੰਗ ਕਰਦਾ ਜਾਂ ਉਦਾਂ ਤੁਹਾਡਾ ਕੋਈ ਸਮਾਨ ਚੱਕਦਾ, ਮੇਰਾ ਨੰਬਰ ਤੁਹਾਡੇ ਕੋਲ ਆ, ਮੈਨੂੰ ਫੋਨ ਕਰ
ਇੱਕ ਮਿੰਟ ਹੋਰ ਕਰੋ।
ਜਿਹੜਾ ਅੱਜ ਜਾਣੀ ਪੈਸੇ ਇਕੱਠੇ ਕਰਨਗੇ, ਵੀਹਾਂ ਦਿਨਾਂ ਨੂੰ ਪਰਚੀ ਮਿਲੂਗੀ।
ਨਾ, ਸੇਮ ਡੇ।
ਉਸੇ ਦਿਨ ਉਹਦੀ ਪਰਚੀ।
ਕਿਤਾਬ ਤੁਹਾਡੀ
ਮੈਂ ਇੱਕ ਰਿਕੁਐਸਟ ਹੈਗੀ ਹੋਰ ਤੁਹਾਡੇ ਸਾਨੂੰ ਬਾਅਦ ਟਾਰਚਰ ਸਾਨੂੰ ਟਾਰਚਰ ਨਾ ਕਰੋ।
ਹੈ। ਮੈਂ ਜ਼ੋਨਲ ਕਮਿਸ਼ਨਰ ਆ।
ਲక్ష్ਮੀਕਾਂਤ।
ਮੈਂ ਜ਼ੋਨਲ ਕਮਿਸ਼ਨਰ ਆ ਬਾਬਾ। ਜੇ ਤੂੰ ਜ਼ਿਮੀਦਾਰ ਆ ਜਾਂ ਮੈਂ ਜ਼ਿਮੀਦਾਰ ਆ, ਜੇ ਕੋਈ ਤੰਗ ਕਰਦਾ ਮੈਨੂੰ ਦੱਸੋ, ਮੇਰੇ ਕੋਲ ਆਓ।
ਇਹ ਵੀ ਇਹਨਾਂ ਦੇ ਨਾਲ ਹੀ ਹੁੰਦਾ, ਤਿੰਨ ਜਣੇ। ਤਿੰਨੀ ਕਹਿੰਦੇ ਦਾ ਨਾਮ ਪੱਕਾ।
ਟੀਨੀ ਹੈਗਾ ਵਾ ਉਹ।
ਨਹੀਂ, ਨਾ ਕੁਛ ਹੋਰ ਹੈਗਾ।
ਸੁਰਿੰਦਰ ਸਿੰਘ ਟੀਨੀ, ਸੁਰਿੰਦਰ ਸਿੰਘ ਟੀਨੀ।
ਇਹ ਕਿੱਥੇ ਰਹਿੰਦਾ?
ਇਹ ਦੁਗਰੀ।
ਦੁਗਰੀ ਰਹਿੰਦਾ, ਮੈਂ ਜਵੰਦੀ ਰਹਿੰਦਾ ਜੀ।
ਆਹ ਦੁ- ਦੁ- ਦੁਗਰੀ ਦੇ ਨਾਲ ਹੀ ਹੈ, ਮੈਂ ਉਹਨਾਂ ਘਰ ਘਰ ਵੇਖਿਆ।
ਅੱਛਾ, ਇਹ ਸਾਰੇ ਪ੍ਰਾਈਵੇਟ ਹੋਣੇ ਆ।
ਅੱਛਾ, ਤੀਜਾ ਕੌਣ ਹੈ ਜੀ?
ਤੀਜਾ ਹੈਗਾ ਜੀ ਆਪਣੇ।
ਤੇ ਤੁਸੀਂ ਜਦ ਤੁਹਾਨੂੰ ਪਤਾ ਪ੍ਰਾਈਵੇਟ ਆ, ਕਿਉਂ ਕਿਉਂ ਦਿੰਦੇ ਹੋ ਪੈਸੇ?
ਇੱਕ ਮਿੰਟ।
ਸੁਬਾ।
ਆ ਦੇਖੋ ਜੀ, ਸੋਭਾ ਸੋਭਾ।
ਮੰਡੀ ਲਗਾ ਰਹੇ
ਸੁਬਾ ਕੀ ਨਾਮ?
ਉਹ ਯਾਰ ਇੱਕ ਮਿੰਟ।
ਦੇਖੋ, ਨਾਮ ਸਹੀ ਲਿਖਾਇਓ।
ਰਾਕੇਸ਼ ਦੁਆ।
ਨਹੀਂ, ਸੂਬਾ ਕੇ ਰਕੇਸ਼ ਦੂਆ ਇਹਦਾ ਨਾਮ?
ਕੱਚਾ ਨਾਮ ਸੁਬਾ, ਪੱਕਾ ਨਾਮ ਰਾਕੇਸ਼ ਦੁਆ।
ਰਕੇਸ਼ ਦੁਆ ਔਰ ਸੂਬਾ ਕਰ ਦੋ ਜੀ। ਹਾਂ।
ਠੀਕ ਹੈ।
ਇਹਦਾ ਨੰਬਰ ਦੇ।
ਕਿੱਥੇ ਰਹਿੰਦਾ ਇਹ?
ਇਹ ਐਲ ਕਲੋਨੀ ਐਲ ਕਲੋਨੀ।
ਹੈਂ? ਇੱਥੇ ਹੀ ਰਹਿੰਦਾ।
ਇਹਦੀ ਰਾਜਗੁਰੂ ਨਗਰ ਸ਼ੌਪ ਆ ਸਬਜ਼ੀ ਦੀ, ਉਹ ਸ਼ਰਟੀ ਦੁਕਾਨ ਤੋਂ।
ਮੈਂ ਚਾਰ ਦਿਨ ਤੋਂ ਹੋਮਵਰਕ ਕਰਦਾ ਪਿਆ।
ਰਾਜਗੁਰੂ ਨਗਰ ਸਿੱਧੀ ਦੇ ਬਾਹਰ।
ਰਾਜਗੁਰੂ।
ਇੱਕ ਇੱਕ ਚੀਜ਼ ਦਾ ਰਿਕਾਰਡ।
ਇਹ ਮੰਡੀ ਤੁਹਾਡੀ ਰੋਜ਼ ਲੱਗਦੀ ਆ?
ਨਹੀਂ, ਸਿੱਧਾ।
ਸਿੱਧੀ ਦੇ ਬਾਅਦ ਤਾਂ ਉੱਥੇ ਫਰੂਟ ਵਾਲੀ ਕਿਹੜੀ ਦੁਕਾਨ ਹੈ?
ਇੱਕ ਆਪਾਂ ਸੇਖੋਂ ਸਾਹਿਬ ਇਹਨਾਂ ਦੀਆਂ
ਟੋਨੀ ਜਿਗਰਾ ਦੇ ਨਾਲ ਹੀ।
ਅੱਛਾ, ਟੋਨੀ ਦੇ ਨਾਲ ਹੈਗੀ।
ਵੱਡਾ ਬ੍ਰਦਰ ਆ ਉਹ।
ਅੱਛਾ, ਉਹ ਹੈ ਇਹ।
ਪਿਛਲੇ ਦਸ ਮਹੀਨੇ ਦੀਆਂ, ਅੱਠ ਮਹੀਨੇ ਦੀਆਂ, ਇੱਕ ਚਾਰ ਦੋ ਹਜ਼ਾਰ ਤੇਈ ਤੋਂ ਲੈ ਕੇ ਅਪ ਟੂ ਹੁਣ ਤੱਕ ਇਹਨਾਂ ਨੇ ਇਸ ਮੰਡੀ ਦੀਆਂ ਕਿੰਨੀਆਂ ਰਸੀਦਾਂ ਕੱਟੀਆਂ ਨੇ, ਉਹ ਆਪਾਂ ਡਿਟੇਲ ਤੁਸੀਂ ਆਪਣੇ ਡੀਸੀ ਆਫਿਸ ਜਾ ਕੇ ਕਢਾ ਲਿਓ।
ਦੋ- ਦੋ- ਕੱਢ ਲੈਂਦੇ।
ਤੁਹਾਨੂੰ ਉੱਥੇ ਉੱਥੇ ਪਰਦਾਫਾਸ਼ ਆਪਣੇ 'ਚ ਹੀ ਹੋ ਜਾਣਾ।
ਕਿਸੇ ਕੋਲ ਹੈਗੀ ਕਿਸੇ ਕੋਲ ਹੈ ਹੀ ਨਹੀਂ।
ਕਿੰਨੇ ਕਿੰਨੇ ਨਾਲ ਵਿੱਚ ਰਲੇ ਹੋਏ ਜਿਨ੍ਹਾਂ ਦੀ ਆਪਾਂ ਕਹਿੰਦੇ ਨਾ, ਇਹੀ ਵਿੱਚ ਰਲੇ ਹੋਏ।
ਕਿਸੇ ਕੋਲੇ ਪੰਜ ਆ, ਕਿਸੇ ਕੋਲ ਪਿਛਲੀ ਵਾਰ ਮੰਗੀ ਮੈਂ
ਮੇਰੇ ਕੋਲ ਦੋ ਨੇ।
ਦੋ ਮੇਰੇ ਕੋਲ ਨੇ।
ਆਹ ਰਸੀਦ
ਕੱਲ ਪਰਸੋਂ ਆਈ ਸੀ, ਲਾਸਟ ਮੰਡੀ ਆਈ ਸੀ, ਮੈਂ ਮੰਗੇ ਪੈਸਾ ਰਸੀਦ ਮੰਗੀ ਸੀਗੀ, ਉਹ ਕਹਿੰਦਾ ਪ੍ਰਧਾਨ ਸਾਹਿਬ ਆਉਣਗੇ ਦੇ।
ਲੱਗਦੀਆਂ ਨੇ, ਮੰਡੀ ਲੱਗਦੀ ਹੈ ਸਵਾ ਦੋ ਸੌ, ਸਵਾ ਸੌ ਰੇੜੀ, ਰਸੀਦਾਂ ਕੱਟੀਆਂ ਜਾਂਦੀਆਂ ਚਾਲੀ ਜਾਂ ਤੀਹ ਜਾਂ ਪੈਂਤੀ, ਪੈਸੇ ਸਾਰੇ ਤੋਂ ਲੈ ਜਾਂਦੇ ਨੇ।
ਕੁੱਲ ਪੈਸੇ ਤਾਂ ਕੁੱਲ ਬੰਦੇ
ਲੱਖ ਰੁਪਈਆ, ਦੋ ਲੱਖ ਰੁਪਈਆ, ਘੱਟੋ ਘੱਟ ਦੋ ਤਿੰਨ ਲੱਖ ਰੁਪਈਆ ਹਰ ਮੰਡੀ ਦੇ ਸੀਜ਼ਨ ਦਾ ਜ਼ਿਆਦਾ।
ਇਹ
ਦੋ ਲੱਖ ਦਾ ਬਣਿਆ।
ਸਰ, ਉਹਦੇ ਚ ਅੱਧੇ ਬੰਦੇ ਦੁਬਾਰਾ ਆ ਜਾਂਦੇ, ਉਹਨਾਂ ਤੇ ਦੁਬਾਰਾ ਰਸੀਦ ਕਟਾ ਲੈਂਦੇ। ਜਿਵੇਂ ਜ਼ਿਮੀਂਦਾਰ ਆ, ਉਹ ਕਦੇ ਦੋ ਹਫ਼ ਮਹੀਨੇ ਚ ਦੋ ਦਿਨ ਆਏ, ਦੋ ਹਫ਼ਤੇ ਆਏ, ਦੋ ਹਫ਼ਤੇ ਨਹੀਂ ਆਏ, ਉਹਨਾਂ ਦੀ ਜਗ੍ਹਾ ਤੇ ਹੋਰ ਆਏ,
ਜਿੰਨਾ ਕੋਲ ਚੱਲਦਾ।
ਉਹ ਤਾਂ ਨਵੀਂ
ਉਹ ਫਿਰ ਉਹ ਨਵੀਂ ਕੱਟ ਜਾਂਦੇ ਆ। ਬਸ ਆਹ ਚੀਜ਼ਾਂ ਨੇ।
ਬਹੁਤ ਵੱਡਾ ਨੈਕਸਸ ਹੈ ਇਹ। ਨਹੀਂ, ਇਹਦੇ ਡੀਪ ਚ ਜਾਵਾਂਗੇ, ਡੀਪਲੀ ਜਾਵਾਂਗੇ।
ਬਿਲਕੁਲ ਬਿਲਕੁਲ ਬਾਹਰ ਕੰਮ ਸ਼ੁਰੂ ਕਰਦੀ ਹੈ ਭੱਜ ਹੁਣੇ ਕਰ।
ਇਹ ਤਾਂ ਹੁਣੇ ਕਰੋ ਜੀ। ਮੈਂ
ਲక్ష్ਮੀਕਾਂਤ, ਸੁਰਿੰਦਰ ਸਿੰਘ ਟੀਨੀ, ਰਕੇਸ਼ ਦੂਆ, ਸੂਬਾ ਸਿੰਘ, ਠੀਕ ਹੈ? ਸਹੀ ਹੈ ਨਾ?
ਤੇ ਇੱਕ ਹੋਰ ਸੀ ਰਵੀ, ਕਿਹੜਾ ਸੀ?
ਚਾਰ ਹੈ।
ਉਹਦਾ ਸਿਰਫ ਨਾਲ ਨਾਮ ਲਿਖਦਾ ਜੀ।
ਯਾਰ ਵਿੱਚ ਹੈ ਤਾਂ
ਹਾਂ, ਕੋਈ ਗੱਲ ਨਹੀਂ, ਨਾਮ ਲਿਖਦਾ, ਨਾਲ ਲਿਖਦਾ।
ਕੋਈ ਲੱਗਦਾ ਕਿਹਦੇ ਆਇਆ, ਕਿੰਨੇ ਆਏ।
ਲਿਖਾਓ ਨਾਲ।
ਰਵੀ ਨਾਮ ਮੇਰਾ।
ਹਰਵੀਨ।
ਰਵੀ।
ਰਵੀ, ਰਵੀ, ਕੱਲਾ ਰਵੀ।
ਹਾਂਜੀ।
ਉਹਦਾ ਉਹਦਾ ਕਿੱਥੇ ਰਹਿੰਦਾ ਹੈ?
ਕਿੱਥੇ ਰਹਿੰਦਾ?
ਉਹ ਤੋਂ ਉੱਥੇ ਰਹਿੰਦਾ, ਕੀ ਨਾਮ ਹੈ?
ਟੱਕਾ ਕਲੋਨੀ।
ਸਾਰੇ ਬਾਹਰ।
ਮੈਨੂੰ ਫੋਨ ਨੰਬਰ ਦੇ ਦਿਓ ਸਰ।
ਇਹ ਤੁਸੀਂ ਰੋਕਣੇ।
ਨਾ ਨਾ, ਰੋਕ ਕੇ ਗਏ ਹੁਣ ਬਸ।
ਆਪਾਂ ਗਏ।
ਆ ਮੈਂ ਆਪਣੇ ਮੁੰਡੇ ਲਾਏ ਸੀਗੇ ਜਿਨ੍ਹਾਂ ਨੇ ਸਾਰਾ ਕੱਢਿਆ ਨੈਕਸਸ ਜੀ ਇਹ।
ਇਹ ਆਪਣੀ ਮੈਨੂੰ ਆਪ
ਆ ਜੀ, ਆਹ ਕਲੈਕਸ਼ਨ ਇਹਨਾਂ ਦੇ ਸਾਰੇ ਤੋਂ ਕੀਤੀ ਆ ਬੰਦਿਆਂ ਨੇ। ਇਹ ਵੀ ਆਹ ਇੰਨੇ ਇੰਨੇ ਬੰਦਿਆਂ ਤੋਂ ਇਹਨਾਂ ਨੇ ਪੈਸੇ ਲਏ ਨੇ। ਆ ਮੇਰਾ ਮੁੰਡਾ, ਇਹ ਮੈਂ ਲਾਈ ਸੀ ਡਿਊਟੀ, ਪਰ ਇਹਨਾਂ ਨੂੰ ਰਸੀਦ ਨਹੀਂ ਗਰੀਬਾਂ ਨੂੰ ਮਿਲੀ।
ਆਪਣੇ ਵੱਲੋਂ ਇਮਾਨਦਾਰੀ ਨਾਲ ਦੱਸਣ ਆ ਗਏ ਵੀ ਅਸੀਂ ਤਾਂ ਜੀ ਇੰਨੇ ਪੈਸੇ ਫੜੇ ਨੇ, ਰਸੀਦਾਂ ਸਾਡੇ
ਆ ਸਾਰਾ ਡਿਟੇਲ ਆ ਆ ਸਾਰਾ ਇਹਦਾ ਸਰਵੇ ਰਿਪੋਰਟ ਹੈ ਜੀ। ਇਹ ਇਹ- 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 ਇਹਦੇ ਨਾਲ ਬਿਆਨ ਲੈ ਲਓ।
ਠੀਕ ਹੈ, ਇਹ ਸਾਰੇ ਰਿਕਾਰਡ ਸਾਨੂੰ ਦੇ ਦਿਓ।
ਹਾਂ ਆ ਦੇ ਦਿੰਦੇ ਔਰ ਆਪਣੇ ਕਾਕਾ ਬਿਆਨ ਨਾਲ ਕਰਾਣੇ ਆ।
ਮੈਂ ਕਰ ਦਿੰਦਾ। ਕੋਈ problem
ਠੀਕ ਆ, ਕੰਪਲੀਟ ਦੇ ਵਿੱਚ।
ਕੱਲ੍ਹ ਸਰ ਸਾਨੂੰ ਮਤਲਬ ਕੋਈ ਸਾਡੇ ਤੇ ਖਤਰਾ ਤਾਂ ਨਹੀਂ ਹੋਊਗਾ?
ਓਏ ਤੁਹਾਡਾ ਖਤਰਾ ਸਾਨੂੰ ਧਾਲੀਵਾਲ 'ਚ ਬੈਠੇ ਹੋ।
ਹੈਲੋ ਹੈਲੋ, ਹੁਣ ਖਤਰਾ ਹੈ ਇੱਕ ਹੈਗਾ ਜੇ ਤੁਸੀਂ ਮੁੱਕਰੇ।
ਸੁਣੋ ਸੁਣੋ।
ਨਹੀਂ, ਕਿਉਂਕਿ ਰਾਤ ਨੂੰ ਅਸੀਂ ਗਿਆਰਾਂ ਸਾਢੇ ਗਿਆਰਾਂ
ਤੁਸੀਂ ਕੰਮ ਕਰੋ ਆਪਦਾ।
ਭੱਜਦੇ। ਅਸੀਂ ਤੁਹਾਡੇ, ਦੇਖੋ, ਅਸੀਂ ਤੁਹਾਡੇ ਨਾਲ ਖੜੇ ਆ, ਤੁਹਾਡੇ ਜ਼ੁਲਮ, ਅਸੀਂ ਜ਼ੁਲਮ ਦੇ ਖਿਲਾਫ ਖੜੇ ਆ। ਅਸੀਂ ਅਹ, ਇਹ ਗੰਦੀਆਂ ਚੀਜ਼ਾਂ ਤੋਂ ਰਹਿਤ ਕਰਾਉਣਾ ਤੁਹਾਨੂੰ। ਕਿਰਪਾ ਕਰਕੇ ਸਾਡਾ ਸਾਥ ਦਿਓ।
ਬਿਲਕੁਲ ਸਾਥ ਦਿਆਂਗੇ ਜੀ।
ਹਾਂ, ਉਹ ਅਫਸਰ ਰਾਤ ਨੂੰ ਉਹ ਆਏ ਨੇ, ਕਾਹਦੇ ਲਈ ਆਏ?
ਇੱਕ ਵਾਰੀ ਮੇਰੇ
ਇੱਕ ਮਿੰਟ, ਜੇ ਉਹ ਅਫਸਰ ਰਾਤ ਨੂੰ ਕਾਹਦੇ ਲਈ ਆਏ ਨੇ?
ਬਿਲਕੁਲ ਜੀ, ਬਿਲਕੁਲ।
ਜੇ ਪ੍ਰੋਬਲਮ ਆ ਤਾਂ ਹੀ ਆਏ।
ਤੁਸੀਂ ਰਾਤ ਨੂੰ-
ਹਾਂਜੀ, ਹਾਂਜੀ।
ਇਹ ਆਏ, ਅਸੀਂ ਸਾਰੇ ਤੁਹਾਡੇ ਵੈਲਵਿਸ਼ਰ ਆ।
ਬਿਲਕੁਲ।
ਹੁਣ ਉਹਨਾਂ ਦੀ ਹਾਈ ਕਮਾਂਡ ਦੀ ਨੌਲੇਜ ਵੀ ਆ ਗਈ, ਉਹਨਾਂ ਦੇ ਜਿਹੜੇ ਟੈਬ ਦੇ ਇੰਚਾਰਜ ਨੇ ਸੁਰਿੰਦਰ।
ਤੁਹਾਡੇ ਕੋਲ ਨੰਬਰ ਮੇਰਾ ਹੈਗਾ, MLA ਸਾਹਿਬ ਦਾ ਹੈਗਾ, ਸਾਰੇ ਸਰਕੂਲੇਟ ਕਰ ਲਓ। ਤੁਹਾਨੂੰ ਕੋਈ ਪ੍ਰੋਬਲਮ ਕਿਸੇ ਤਰ੍ਹਾਂ ਦੀ ਹੁੰਦੀ ਹੈ, ਸਾਡਾ ਚੌਵੀ ਘੰਟੇ ਫੋਨ ਖੁੱਲ੍ਹਾ।
ਜਾਨੀ ਇਹਨਾਂ ਕੋਲ ਠੀਕ ਹੈ ਨਾ?
ਮੈਂ ਸਮਝ ਗਿਆ ਜੀ।
ਇਹਨਾਂ ਨੇ ਕਹੇ ਬਿਨਾਂ ਪੱਤਾ ਨਹੀਂ ਹਿੱਲਣਾ।
ਠੀਕ ਹੈ।
ਆਹ ਪੁਲਿਸ ਬੈਠੀ ਤੁਹਾਡੀ ਰੱਖਿਆ ਵਾਸਤੇ, ਇਹਨਾਂ ਦੇ ਨਾਲ ਮੈਂ ਖੜਾ ਤੁਹਾਡੇ ਨਾਲ ਚੌਕੀਦਾਰ ਬਣ ਕੇ। ਅੱਛਾ, ਤੂੰ ਬਿਆਨ ਦੇ, ਮੇਰੇ ਬਾਰੇ ਕੀ ਕਹਿੰਦੇ ਨੇ ਬੋਲ, ਦੱਸ।
ਮੇਰੇ ਨਾਲ ਬਹਿਸ ਹੋਈ ਸੀ, ਸਾਰੇ ਜਾਣੇ ਖੜੇ ਆ ਜੀ।
ਹਾਂ, ਬੋਲ।
ਪੰਡਤ ਦੀ ਬਹਿਸ ਹੋਈ ਸੀ।
ਹਾਂ।
ਕਹਿੰਦਾ ਮੈਂ ਪ੍ਰਧਾਨ ਆ, ਮੈਂ ਮੰਡੀ ਲਈ। ਮੈਂ ਕਿਹਾ ਤੁਸੀਂ MLA ਸਾਹਿਬ ਕੋਲ ਮੇਰੇ ਨਾਲ ਚਲੋ, ਮੈਨੂੰ ਰਿਟਰਨ ਦੇ ਕੇ ਤੂੰ ਪ੍ਰਧਾਨ ਆ, ਉਹਨਾਂ ਦੇ ਸਾਹਮਣੇ ਕਹਿ ਦੇ। ਮੈਂ ਕਿਹਾ ਇੱਕ ਵਾਰ।
ਹਾਂ।
ਫਿਰ ਉਹਨੇ ਉਹ ਵਿਜੇ ਨੂੰ ਕਿੱਥੇ, ਉਹ ਕੀ ਨਾਮ ਉਹਦਾ, ਵਿਜੇ ਹੈਗਾ ਜਾਂ
ਵਿਜੇ ਆ।
ਵਿਜੇ।
ਮੈਂ
ਜਿਹੜਾ ਉਹ ਕਿਆ ਨਾਮ ਹੈ, ਗੱਡੀ ਚਲਾਉਂਦਾ।
ਅੱਛਾ।
ਆਹ ਹੈ ਜੀ, ਆਹ ਖੜਾ ਵਾ ਜੀ।
ਆਹ ਦੇ ਖੜਾ।
ਇਹ ਕੌਣ ਆ?
ਇਹੀ ਵਿਜੇ, ਇਹੀ ਵਿਜੇ। ਫੋਨ ਕਰਦੇ।
ਉਧਰ ਸਾਹਿਬ।
ਫਿਰ ਇਹਦਾ ਵੀ ਨਾਮ ਵਿੱਚ ਲਿਖਾਓ, ਕੌਣ ਆ?
ਪਤਾ ਨਹੀਂ ਕੌਣ ਹੈ, ਮੁਲਾਜ਼ਮ ਤਾਂ ਹੈ ਨਹੀਂ ਇਹ।
ਇਹਨਾਂ ਨੂੰ ਪੈਸੇ ਦਿੰਦੇ ਸੀਗੇ, ਇਹ ਨਾਲ ਹੁੰਦਾ।
ਇਹ ਨਾਲ ਮੂਹਰੇ ਇਹ ਹੁੰਦਾ ਜੀ, ਇਹਦਾ ਕੋਈ ਜਵਾਬ ਦਿੰਦਾ ਮੂਹਰੇ, ਇਹ ਕਹਿੰਦੇ।
ਇਹਦਾ ਤਾਂ ਨਾਲ
ਵਿਜੇ, ਇਹਦਾ ਪੂਰਾ ਨਾਂ ਕੀ ਹੈ ਵਿਜੇ?
ਅਠਾਨਵੇਂ ਸੱਤ ਸੌ ਪੱਚੀ।
ਕਹਿੰਦਾ ਵਿਜੇ ਅੱਗੇ ਸਾਨੂੰ ਵਗੈਰਾ ਕੁਝ ਨਹੀਂ ਪਤਾ?
ਸਾਨੂੰ ਨਹੀਂ ਪਤਾ ਜੀ।
ਕਿੱਥੇ ਰਹਿੰਦਾ ਇਹ ਵੀ ਨਹੀਂ ਪਤਾ?
ਇਹ ਇਹ ਜੇਲ੍ਹ ਰੋਡ ਹੀ ਰਹਿੰਦਾ ਜੀ।
ਜੇਲ੍ਹ ਜੇਲ੍ਹ ਲੋਕ।
ਕਰੋ ਕਰੋ। ਪਤਾ ਕਰ ਲਾ, ਪਤਾ ਕਰ ਪਤਾ ਕਰ। ਇਹਨਾਂ ਦੇ ਸਾਰੇ ਦੇ ਬਿਆਨ ਲੈ ਲਓ ਔਰ ਸਟਰੋਂਗ ਨਾਨ ਅਵੇਲੇਬਲ।
ਸਾਰਿਆਂ ਦੇ। ਉਹ ਵੀ ਹੋਊਗਾ ਸਰ।